ਆਪਾਂ ਚੱਲੇ ਜੀ ਗੌਰੀ ਮੰਦਿਰ ਤੇ ਉੱਥੇ ਫਿਰ ਨਹਾਵਾਂਗੇ, ਥੋੜ੍ਹੇ ਜਿਹੇ ਠੰਡੇ ਪਾਣੀ 'ਚ ਗੋਤਾ ਲਾ ਕੇ ਫਿਰ ਅੱਗੇ ਵਧਾਂਗੇ, ਤਾਂ ਕਿ ਥੋੜ੍ਹੀ ਜਿਹੀ ਥਕਾਵਟ ਜਿਹੀ ਉਤਰ ਜੇ। ਗੌਰੀ ਕੁੰਡ 'ਚ ਜਾ ਕੇ ਨਹਾਵਾਂਗੇ, ਥੋੜ੍ਹੀ ਜਿਹੀ ਸੁਸਤੀ ਜਿਹੀ ਸਰੀਰ ਉਤਰ ਕੇ ਸੁਸਤੀ ਜਿਹੀ ਉਤਰੂਗੀ। ਹਾਂ, ਹੈਗਾ ਹੈਗਾ ਹੈਗਾ। ਸਰੀਰ ਥੋੜ੍ਹਾ ਜਿਹਾ ਖੁੱਲ੍ਹ ਜਾਏਗਾ, ਫਰੈਸ਼ ਜਿਹੇ ਹੋ ਜਾਵਾਂਗੇ ਨਹਾ ਕੇ, ਫਿਰ ਚੱਲਾਂਗੇ। ਠੰਡੀ ਠੰਡੀ ਹਵਾ ਚੱਲ ਰਹੀ ਹੈ। ਗੌਰੀ ਕੁੰਡ 'ਚ ਨਹਾ ਕੇ ਫਿਰ ਅੱਗੇ ਵਧਾਂਗੇ ਮੱਥਾ ਟੇਕ ਕੇ। ਆਹ ਦੇਖੋ ਬਾਈ, ਲੋਕ ਨਜ਼ਾਰੇ ਲੈ ਰਹੇ ਨੇ, ਆਹ ਲੈ ਰਹੇ ਨਜ਼ਾਰੇ। ਤੇ ਆਹ ਸਾਡੇ ਵਾਲੇ ਨਾ ਕੁਝ ਕੁ ਬੰਦੇ ਨਹਾਉਣ ਤੋਂ ਬਹੁਤ ਡਰਦੇ ਨੇ। ਆਪਾਂ ਰੋਟੀ ਖਾ ਲਈ ਹੈ, ਬਸ ਹੁਣ ਗੌਰੀ ਕੁੰਡ 'ਚ ਨਹਾ ਕੇ ਉਸ ਤੋਂ ਬਾਅਦ ਮੱਥਾ ਟੇਕਾਂਗੇ, ਮੱਥਾ ਟੇਕ ਕੇ ਫਿਰ ਅੱਗੇ ਅੱਗੇ ਵਧਾਂਗੇ। ਆਹ ਦੇਖੋ ਜੀ, ਆਹ ਇਹਦੇ 'ਚ ਨਹਾਵਾਂਗੇ ਆਪਾਂ ਠੰਡੇ ਠੰਡੇ ਪਾਣੀ 'ਚ, ਇੱਥੇ ਨਹਾਵਾਂਗੇ।
ਗਰਮ ਕੁੰਡ ਸੀਗਾ ਜੀ, ਕਿੱਥੇ ਪਤਾ ਨਹੀਂ ਕਿੱਥੇ ਗਿਆ।
ਲੋ ਜੀ, ਆਪਾਂ ਨਹਾ ਲਏ ਤੇ ਹੁਣ ਨਿਕਲਣ ਲੱਗੇ ਆ। ਚੱਲ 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 ਚੱਲ। ਲੋ ਜੀ, ਉਹ ਡੰਡੇ ਜੇ ਭੁੱਲ ਗਏ ਤੇ ਗਿਆ ਲੈਣ ਮੁੰਡਾ। ਆਹ ਵੀ ਚੀਜ਼ਾਂ ਯੂਜ਼ ਹੁੰਦੀਆਂ ਨੇ ਵੀ ਲਿਜਾਣ ਵਾਸਤੇ। ਇੱਥੇ ਬਿਠਾ ਲੈਂਦੇ ਆ ਬੰਦਾ, ਫਿਰ ਦੋ ਜਣੇ ਲੈ ਕੇ ਜਾਂਦੇ ਨੇ। ਬਾਕੀ ਦੀ ਗੱਲਾਂ ਦੀਆਂ ਗੱਲਾਂ ਬਾਈ, ਨਹਾ ਕੇ ਨਜ਼ਾਰਾ ਆ ਗਿਆ ਠੰਡੇ ਠੰਡੇ ਪਾਣੀ 'ਚ। ਦੋ ਚਾਰ ਗੋਤੇ ਲਾ ਕੇ ਆਪਾਂ ਹੁਣ ਨਿਕਲ ਚੱਲੇ ਆਂ।
कुंडातून आले ना?
ਹਾਂਜੀ,
आंघोळ करून आले ना कुंडातूनच?
ਸਮਝ ਨਹੀਂ ਆਈ, ਪਤਾ ਨਹੀਂ ਆਂਟੀ ਕੀ ਕਹੇਗੀ।
हाँ, वो दिन भीड़ बहुत ज्यादा रही।
ਚਲੋ ਜੀ, ਚੱਲੀਏ ਹੁਣ।
ਨਹੀਂ ਨਹੀਂ, ਨਿਸ਼ਾਨੀ ਲੈ ਲਓ।
ਬੱਦਲ ਵੀ ਹੋ ਗਏ ਬਈ, ਬਾਰਿਸ਼ ਵੀ ਨਾ ਪੈ ਜੇ। ਕੱਲ੍ਹ ਵੀ ਬਾਰਿਸ਼ ਪੈ ਕੇ ਹਟੀ ਹੈ। ਲਓ ਜੀ, ਸਾਫ ਸਫਾਈ, ਇਹਦਾ ਝਾੜੂ ਵੱਜ ਰਿਹਾ ਪੌੜੀਆਂ ਤੇ। ਉਹ ਆ ਗਿਆ ਡੰਡੇ ਲੈ ਕੇ, ਡੰਡੇ ਭੁੱਲ ਗਿਆ ਸੀ। ਹੁਣ ਕਿਧਰੇ ਨਹੀਂ ਰੁਕਣਾ, ਬਸ ਮੰਦਰ 'ਚ ਮੱਥਾ ਟੇਕ ਕੇ ਅੱਗੇ ਵਧਾਂਗੇ। ਲੋ ਜੀ, ਇੱਥੇ ਤੱਕ ਆਪਾਂ ਆ ਗਏ ਹਾਂ। ਇਹ ਹੈਗਾ ਕੇਦਾਰਨਾਥ ਤੱਕ ਦਾ, ਇਹ ਹੈਗਾ ਜੀ ਗੇਟ ਕੇਦਾਰਨਾਥ ਦਾ। ਤੁਸੀਂ ਦੇਖ ਸਕਦੇ ਹੋ ਬਾਈ ਕਿੰਨੀ ਭੀੜ ਹੈ। ਆਹ ਦੇਖੋ ਘੋੜੇ ਜਾ ਰਹੇ ਨੇ, ਇੱਦਾਂ ਤੁਹਾਨੂੰ ਘੋੜੇ ਵੀ ਮਿਲ ਸਕਦੇ ਨੇ। ਆਹ ਬਾਸਕਿਟ ਦੇਖ ਰਹੇ ਹੋ ਤੁਸੀਂ। ਤੇ ਘੋੜੇ ਦੇਖਿਆ ਜਾਵੇ ਹੈ ਤਾਂ ਰਿਸਕੀ ਹੈ, ਕਿਉਂਕਿ ਜਾਨਵਰ ਹੈ, ਕੋਈ ਨਹੀਂ ਪਤਾ ਵੀ ਕਿੱਧਰ ਨੂੰ ਮੂੰਹ ਕਰ ਜੇ। ਤਾਂ ਇਸ ਲਈ ਜੇ ਘੋੜੇ ਲੈਣੇ ਆ ਤਾਂ ਸੋਚ ਸਮਝ ਕੇ ਲਓ। ਜਿਹੜੇ ਸਵੇਰੇ ਸਵੇਰੇ ਵਾਲੇ ਹੁੰਦੇ ਨੇ ਘੋੜੇ, ਉਹ ਜ਼ਿਆਦਾ ਸਹੀ ਹੁੰਦੇ ਨੇ, ਕਿਉਂਕਿ ਰੈਸਟ ਕੀਤੀ ਹੁੰਦੀ ਹੈ।
ਤੂੰ ਤਾਂ ਜਾ ਤੂੰ।
ਚੱਲ ਬਾਈ ਸਾਈਡ ਤੇ ਤਾਂ ਹੋ ਯਾਰ, ਅੱਗੇ ਤਾਂ ਜਾਣ ਦੇ।
ਓ ਚਲੋ ਨਾ ਤਾਂ ਕਿ ਇਹਨਾਂ ਦਾ ਪੈਰ ਰੱਖਦਾ ਜਾਨ ਕੱਢ ਦਿੰਦੇ ਨੇ।
ਪਤਾ ਮੈਨੂੰ।
ਚਲੋ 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 ਚਲੋ।
ਭਾਈ ਜੀ ਛੋੜੋ ਛੋੜੋ ਰਸਤੇ ਛੋੜੋ। ਚਲੋ ਚਲੋ ਯਾਰ,
ਚਲੋ ਨਾ ਭਈਆ।
ਚੱਲ ਚੱਲ।
ਲਓ ਜੀ, ਬਾਰਿਸ਼ ਸ਼ੁਰੂ ਹੋ ਗਈ ਹੈ ਤੇ ਆਪਾਂ ਵੀ ਰੇਨਕੋਟ ਪਾ ਲਿਆ ਜਿਹੜਾ ਨਵਾਂ ਲਿਆ ਤੀ ਇੱਕ ਛੋਟਾ ਜਿਹਾ, ਪਰ ਯਾਰ ਕਾਮਯਾਬ ਨਹੀਂ ਹੈਗਾ ਇਹ। ਰਸਤੇ ਬੜੇ ਯਾਰ ਸਲਿੱਪ ਕਰਦੇ ਨੇਗੇ, ਇਸ ਲਈ ਜਦੋਂ ਵੀ ਆਓ ਬਈ ਇੱਦਾਂ ਦੇ ਸ਼ੂਜ਼ ਪਾ ਕੇ ਆਓ ਜਿਹੜੇ ਸਲਿੱਪ ਨਾ ਕਰਦੇ ਹੋਣ। ਰਸਤਾ ਦੇਖ ਸਕਦੇ ਹੋ ਬਈ, ਟੋਏ ਬਹੁਤ ਨੇ। ਬਾਰਿਸ਼ ਸ਼ੁਰੂ ਹੋ ਗਈ ਹੈ। ਹਾਂਜੀ ਗਾਇਸ, ਆਪਾਂ ਜਾਣਾ ਆ ਉਹ ਉੱਥੇ, ਉਹ ਦਿਖ ਰਿਹਾ ਚਿੱਟੇ ਚਿੱਟੇ ਪਹਾੜ ਯਾਰ, ਜਿੱਥੇ ਚਿੱਟੇ ਚਿੱਟੇ ਪਹਾੜ ਦਿਖ ਰਹੇ ਨਾ, ਆਪਾਂ ਇੱਥੇ ਜਾਣਾ ਆ।
ਚੜਾਈ ਚੱਲ ਰਹੇ ਆ,
ਉਹ ਉੱਥੇ ਜਾਣਾ ਬਈ ਆਪਾਂ, ਉਹ ਉੱਥੇ।
ਸਾਰੇ ਗਿੱਲੇ ਹੋ ਗਏ।
ਬਾਈ ਮੀਂਹ ਪੈ ਕੇ ਹਟਿਆ ਬਹੁਤ ਜ਼ੋਰ ਦੀ, ਜੁੱਤੇ ਵਗੈਰਾ ਸਾਰੇ ਗਿੱਲੇ ਹੋ ਗਏ, ਕੱਪੜੇ ਸਾਰੇ ਗੰਦੇ ਹੋ ਗਏ। ਰਸਤਾ ਵੀ ਬੜਾ ਸਲਿੱਪਰੀ ਹੋ ਗਿਆ ਯਾਰ। ਇਸ ਲਈ ਜਦੋਂ ਵੀ ਕਦੇ ਉਹ ਇੱਦਾਂ ਦੇ ਬੂਟ ਲੈ ਕੇ ਆਓ ਨਾਲ ਜਿਹੜੇ ਸਲਿੱਪ ਨਾ ਕਰਦੇ ਹੋਣ। ਸਭ ਤੋਂ ਵਧੀਆ ਆਰਮੀ ਵਾਲੇ ਬੂਟ ਲੈ ਕੇ ਆਓ ਜਿਹੜੇ ਜੀਨਸ ਵਾਲੇ ਹੁੰਦੇ ਨੇ, ਨਾ ਗਿੱਲੇ ਹੋਣ ਉਹ ਅੰਦਰੋਂ। ਗਲਤੀ ਕਰਤੀ ਮੈਂ, ਉਹ ਨਹੀਂ ਲੈ ਕੇ ਆਇਆ। ਆਹ ਦੇਖੋ, ਇਹ ਵੀ ਲਿਆਂਦੇ ਸੀਗੇ, ਮੈਂ 150 ਰੁਪਏ ਦੇ ਲਏ ਸੀਗੇ, ਪਰ ਇਹ ਵੀ ਕਿਸੇ ਕੰਮ ਦੇ ਨਹੀਂ ਨਿਕਲੇ, ਫਿਰ ਵੀ ਬੂਟਾਂ ਦੇ ਵਿੱਚ ਪਾਣੀ ਪੈ ਗਿਆ।
ਚਲੋ ਅੱਗੇ ਚੱਲਦੇ ਹਾਂ, ਦੇਖਦੇ ਹਾਂ ਅੱਗੇ ਅੱਗੇ ਦਾ ਮਾਹੌਲ। ਲਓ ਜੀ, ਨਾਲ ਦਾ ਮੁੰਡਾ ਖਾਣ ਲੱਗ ਗਿਆ ਰੋਟੀ। ਇਹ ਕਹਿੰਦਾ ਮੈਨੂੰ ਭੁੱਖ ਲੱਗੀ ਹੈ। ਮੈਂ ਕਿਹਾ ਭਰਾਵਾ ਮੈਨੂੰ ਤਾਂ ਨਹੀਂ ਲੱਗੀ, ਤੂੰ ਖਾ ਲਾ ਬਸ। ਅਤੇ ਜਗ੍ਹਾ ਬਾਰੇ ਪਤਾ ਕੀਤਾ ਹੈ ਟੈਂਟ ਦੀ। ਇਹ ਕਹਿੰਦੇ ਵੀ 2-2.5 ਕਿਲੋਮੀਟਰ ਅੱਗੇ ਜਾ ਕੇ ਉੱਥੇ ਪਲੈਨ, ਮਤਲਬ ਵੀ ਮੈਦਾਨ ਹੋਣਗੇ, ਵੀ ਉੱਥੇ ਤੁਸੀਂ ਕਿਤੇ ਵੀ ਲਾ ਸਕਦੇ ਹੋ। ਇੱਦਾਂ ਪਹਾੜੀ ਏਰੀਆ, ਜੰਗਲੀ ਏਰੀਆ ਨਹੀਂ ਹੋਏਗਾ। ਅਤੇ ਇਸ ਟਾਈਮ ਇਹ ਖਾ ਰਿਹਾ ਰੋਟੀ ਅਤੇ ਆਪਾਂ ਨੂੰ ਹਜੇ ਭੁੱਖ ਹੈ ਨਹੀਂ, ਅਤੇ ਆਪਾਂ ਅੱਗੇ ਜਾ ਕੇ ਦੇਖਾਂਗੇ ਕੁਛ। ਲਓ ਜੀ, ਆਪਾਂ ਥੋੜ੍ਹੀ ਦੇਰ ਰੈਸਟ ਕਰਕੇ ਦੁਬਾਰਾ ਤੁਰ ਪਏ ਅਤੇ ਹੁਣੇ ਆ ਗਈ ਜੀ ਸਿੱਧੀ ਚੜ੍ਹਵੀਂ ਖੜਾਈ। ਥਕਾਵਟ ਕਰਕੇ ਬੋਲੇ ਵੀ ਨਹੀਂ ਜਾ ਰਿਹਾ। ਇਹ ਸਿੱਧੀ ਖੜਮੀ ਚੜ੍ਹਾਈ ਆ ਗਈ, ਠੀਕ ਹੈ। ਅਤੇ ਇੱਥੋਂ ਹੈਗਾ ਹਲੇ 9 ਕਿਲੋਮੀਟਰ ਅਤੇ ਵਿੱਚ ਆਉਣਗੇ ਗਲੇਸ਼ੀਅਰ, ਤੁਹਾਨੂੰ ਉਹ ਵੀ ਦਿਖਾਵਾਂਗੇ। ਅਮਨ ਵੀ ਥੱਕ ਗਿਆ, ਥੱਕ ਤਾਂ ਮੈਂ ਵੀ ਗਿਆ। ਅਤੇ ਜਿਹੜੇ ਦੋ ਸੀਗੇ ਉਹ ਪਹੁੰਚ ਗਏ ਲਵੇ ਨੇੜੇ, ਉਹਨਾਂ ਨੇ ਫੋਨ ਕੀਤਾ ਆ। ਠੀਕ, ਅਤੇ ਚੱਕਰ ਇਹ ਆ ਵੀ ਉਹਨਾਂ ਨੇ ਪੇਨ ਕਿਲਰ ਖਾਧੀ ਹੋਈ ਹੈ, ਉਹ ਤਾਂ ਇੰਨੀ ਚੜ੍ਹਾਈ ਕਰ ਗਏ, ਉਹਨਾਂ ਨੂੰ ਥਕਾਵਟ ਵਗੈਰਾ ਤਾਂ ਮਹਿਸੂਸ ਨਹੀਂ ਹੋਈ। ਅਸੀਂ ਪੇਨ ਕਿਲਰ ਵਗੈਰਾ ਨਹੀਂ ਖਾਧੀ, ਠੀਕ ਹੈ। ਬਟ ਆਰਾਮ ਨਾਲ ਜਾ ਰਹੇ ਹਾਂ, ਕੋਈ ਨਜ਼ਾਰੇ ਨਾਲ, ਐਡੀ ਕੋਈ ਜਲਦੀ ਨਹੀਂ ਹੈਗੀ, ਕਿਉਂਕਿ ਇਸ ਟਾਈਮ ਤਾਂ ਮੰਦਰ ਤਾਂ ਸਵੇਰੇ ਹੀ ਖੁੱਲ੍ਹੇਗਾ। ਆਹ ਦੇਖੋ ਵੀ ਝਰਨਾ, ਇਹ ਤੁਹਾਨੂੰ ਆਪਾਂ ਸਵੇਰੇ ਦਿਖਾਵਾਂਗੇ। ਹਨੇਰੇ 'ਚ ਇਸ ਟਾਈਮ ਤੁਹਾਨੂੰ ਕੁਛ ਨਹੀਂ ਦਿਖੇਗਾ। ਅਤੇ ਹੁਣ ਇੱਥੋਂ ਹੈਗਾ 9 ਕਿਲੋਮੀਟਰ। ਹੁਣ ਆਪਾਂ ਹੌਲੀ ਹੌਲੀ ਜਾਵਾਂਗੇ, ਜਦੋਂ ਗਲੇਸ਼ੀਅਰ ਆਊਗਾ ਤੁਹਾਨੂੰ ਦਿਖਾਊਂਗਾ ਮੈਂ। ਵਿੱਚ 2-3 ਵਾਰੀ ਗਲੇਸ਼ੀਅਰ ਆਏਗਾ ਅਤੇ ਉਹ ਤੁਹਾਨੂੰ ਦਿਖਾਵਾਂਗੇ, ਠੀਕ ਹੈ। ਇਹ ਚੜ੍ਹਾਈ ਆ ਗਈ ਹੁਣ ਖੜਮੀ, ਕਿਉਂਕਿ ਇੱਥੇ ਆਰਾਮ ਨਾਲ ਜਾਣਾ ਪੈਣਾ। ਮਾੜਾ ਜਿਹਾ ਸਲਿੱਪ ਹੋਇਆ ਤਾਂ ਬੰਦਾ ਰੁੜਨਾ ਰੁਕੇਗਾ ਨਹੀਂ, ਜਿੰਨਾ ਤੋਂ ਉੱਪਰ ਆਇਆ ਉਹ ਬੰਦਾ ਉਨਾ ਹੀ ਥੱਲੇ ਜਾਏਗਾ, ਠੀਕ ਹੈ ਜੀ। ਹੁਣ ਇੱਥੇ ਆਪਾਂ ਦੁਬਾਰਾ ਫੇਰ ਚੜ੍ਹਾਈ ਸ਼ੁਰੂ ਕਰਾਂਗੇ। ਮੈਂ 2 ਕੁ ਮਿੰਟ ਰੁਕ ਕੇ, ਕਿਉਂਕਿ ਜੋਸ਼ ਮੇਂ ਹੋਸ਼ ਨਹੀਂ ਖੋਣਾ। ਓਕੇ ਜੀ, ਚਲੋ ਬਾਕੀ ਬਈ ਜਿਹਨੇ ਵੀ ਫਸਟ ਟਾਈਮ ਆਉਣਾ ਨਾ, 2 ਮਹੀਨੇ ਪਹਿਲਾਂ ਆਪਣਾ ਰਨਿੰਗ ਵਗੈਰਾ ਸ਼ੁਰੂ ਕਰੋ ਤਾਂ ਕਿ ਆਕਸੀਜਨ ਤੁਹਾਡੇ ਸਰੀਰ 'ਚ ਪੂਰੀ ਆਉਣ ਜਾਣ ਲੱਗ ਜੇ, ਠੀਕ ਹੈ ਨਾ। ਅਤੇ 2 ਮਹੀਨੇ ਪਹਿਲਾਂ ਐਕਸਰਸਾਈਜ਼ ਕਰਨੀ ਸ਼ੁਰੂ ਕਰੋ ਤਾਂ ਕਿ ਤੁਹਾਨੂੰ ਉਰੇ ਥਕਾਵਟ ਮਹਿਸੂਸ ਨਾ ਹੋਵੇ, ਲੱਤਾਂ ਵਗੈਰਾ ਦਰਦ ਨਾ ਕਰਨ।
ਇਹ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਠੀਕ ਹੈ, ਹੁਣ ਆਪਾਂ ਦੁਬਾਰਾ ਸ਼ੁਰੂ ਕਰਦੇ ਹਾਂ ਤੇ ਤੁਹਾਨੂੰ ਅੱਗੇ ਗਲੇਸ਼ੀਅਰ ਆਏਗਾ, ਤੁਹਾਨੂੰ ਦਿਖਾਊਂਗਾ। ਹਨੇਰੇ 'ਚ ਸ਼ਾਇਦ ਤੁਹਾਨੂੰ ਨਾ ਦਿਖੇ। ਠੀਕ ਹੈ, ਤਾਂ ਫਿਰ ਵਾਪਸੀ ਤੇ ਹੁਣ ਹਨੇਰਾ ਹੋ ਗਿਆ, ਤਾਂ ਤੁਹਾਨੂੰ ਕੱਲ੍ਹ ਨੂੰ ਦਿਨ 'ਚ ਸਾਰਾ ਕੁਝ ਦਿਖਾਵਾਂਗੇ। ਠੀਕ ਹੈ, ਤੇ ਹੁਣ ਅਸੀਂ ਕੰਟੀਨਿਊ ਆਪਣਾ ਕੰਟੀਨਿਊ ਕਰ ਦਿਆਂਗੇ ਟਰੈਕਿੰਗ। ਓਕੇ, ਹੁਣ ਆਪਾਂ ਮਾਰਨਿੰਗ 'ਚ ਮਿਲਾਂਗੇ।